ਗੁਰਦੁਆਰਾ ਨਿਰਮਲ ਕੁਟੀਆ ਜਲੰਧਰ ਰੋਡ ਧਰਮਕੋਟ ਜਿਲ੍ਹਾ ਮੋਗਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਅਸਥਾਨ ਦੇ ਮੁੱਖ ਸੇਵਾਦਾਰ ਬਾਬਾ ਜਗਦੇਵ ਸਿੰਘ ਅਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਮਿਲ ਕੇ ਬਹੁਤ ਹੀ ਸ਼ਰਧਾ ਪੂਰਵਕ ਢੰਗ ਨਾਲ ਮਨਾਇਆ। ਇਸ ਮੌਕੇ ਸਮੂਹ ਸਿੱਖ ਸੰਗਤਾਂ 'ਚ ਭਾਰੀ ਉਤਸ਼ਾਹ ਸੀ। ਇਸ ਮੌਕੇ ਰਾਗੀ, ਢਾਡੀ ਅਤੇ ਕੀਰਤਨੀ ਜਥਿਆਂ ਨੇ ਗੁਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਾਰੇ ਗੁਰ ਇਤਿਹਾਸ ਸੁਣਾਇਆ ਅਤੇ ਗੁਰ ਇਤਿਹਾਸ ਸੁਣਾ ਕੇ ਸਮੁੱਚੀ ਸਿੱਖ ਸੰਗਤ ਨੂੰ ਨਿਹਾਲ ਕੀਤਾ। ਇਸ ਮੌਕੇ ਨਿਰਮਲੇ ਸੰਪਰਦਾਇ ਵੱਲੋਂ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਲੋਹਗੜ੍ਹ, ਸ਼੍ਰੀਮਾਨ ਸੰਤ ਬਾਬਾ ਭੋਲਾ ਭਗਤ ਜੀ ਚੁੱਘਾ ਖੁਰਦ, ਸ਼੍ਰੀਮਾਨ ਸੰਤ ਬਾਬਾ ਸ਼ਿਵ ਰਾਓ ਜੀ, ਸ਼੍ਰੀਮਾਨ ਸੰਤ ਬਾਬਾ ਕਰਮਜੀਤ ਸਿੰਘ ਬਾਘਾ ਪੁਰਾਣਾ ਆਦਿ ਤੋਂ ਇਲਾਵਾ ਉਦਾਸੀਨ ਸੰਪਰਦਾਇ ਤੋਂ ਅਤੇ ਵੱਖ-ਵੱਖ ਸਿੱਖ ਸੰਪਰਦਾਵਾਂ ਤੋਂ ਸੰਤ ਸਮਾਜ ਨੇ ਇਸ ਦੌਰਾਨ ਸ਼ਮੂਲੀਅਤ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਹੁੰਚ ਕੇ ਸਿੱਖ ਸੰਗਤਾਂ ਨੂੰ ਸੰਬੋਧਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਮਗਹਿ ਹਮ ਲਾਲਚ, ਬਿਰਥਾ ਜਨਮ ਪ੍ਰਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਬਾਣੀ ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਰੱਬ ਦਾ। ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਰੱਬ ਦਾ।
ਤੇਰੇ ਦਰ ਤੇ ਅਰਜ਼ ਗੁਜ਼ਾਰਾਂ, ਖਿੜ ਜਾਣ ਕਾਵ ਦੀਆਂ ਗੁਲਜ਼ਾਰਾਂ, ਐਸੀਆਂ ਆਉਣ ਬਸੰਤ ਬਹਾਰਾਂ, ਸੋਹਣਾ ਸਜੇ ਆਕਾਸ਼ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਜੋ ਮਿਹਰਾਂ ਦਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਿਰਪਾ ਕਰ ਦਿਓ ਦਾਸ ਤੇ।
ਓ ਤੇਰਾ ਜਸ ਗੁਰੂ ਜੀ ਕਰਨਾ, ਸਾਨੂੰ ਲਾ ਲਓ ਆਪਣੇ ਚਰਨਾਂ, ਐਸਾ ਹੱਥ ਮਿਹਰ ਦਾ ਧਰਨਾ, ਕਰ ਦਿਓ ਪ੍ਰਕਾਸ਼ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਦਿਓ ਮੇਰਾ ਦਾਸ ਤੇ। ਤੇਰੇ ਘਰ ਵਿੱਚ ਕਾਹਦਾ ਘਾਟਾ, ਕਰ ਦਿਓ ਕਿਰਪਾ ਦਾਸ ਤੇ।
ਤੇਰੇ ਦਰ ਤੇ ਅਰਜ ਗੁਜ਼ਾਰਾਂ, ਖਿੜ ਲਣ ਕਾਵ ਦੀਆਂ ਗੁਲਜ਼ਾਰਾਂ, ਐਸੀਆਂ ਆਉਣ ਬਸੰਤ ਬਹਾਰਾਂ, ਸੋਹਣਾ ਸਜੇ ਆਕਾਸ਼ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਦਿਓ ਮੇਰਾ ਦਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਿਰਪਾ ਕਰ ਦਿਓ ਦਾਸ ਤੇ।
ਤੇਰਾ ਦਸ ਗੁਰੂ ਜੀ ਕਰਨਾ, ਸਾਨੂੰ ਲਾ ਲਓ ਆਪਣੇ ਚਰਨਾਂ, ਐਸਾ ਹੱਥ ਮਿਹਰ ਦਾ ਧਰਨਾ, ਕਰ ਦਿਓ ਪ੍ਰਕਾਸ਼ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਦਿਓ ਬਖਸ਼ਿਸ਼ ਦਾਸ ਤੇ। ਤੇਰੇ ਘਰ ਵਿੱਚ ਕਾਹਦਾ ਘਾਟਾ, ਕਰ ਦਿਓ ਮੇਰਾ ਦਾਸ ਤੇ।
ਤੂੰ ਐ ਦੀਨ ਦੁਨੀ ਦਾ ਵਾਲੀ, ਤੇਰੇ ਦਰ ਤੇ ਖੜੇ ਸਵਾਲੀ, ਦਾਤਾ ਮੋੜ ਦਰ ਤੋਂ ਖਾਲੀ, ਆਏ ਤੇਰੀ ਆਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਿਰਪਾ ਕਰ ਦਿਓ ਦਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਮੇਰਾ ਕਰ ਦਿਓ ਦਾਸ ਤੇ।
ਓਏ ਮੇਰਾ ਕੀ ਢਾਡੀ ਸਾਜੇ, ਇੰਨੇ ਰਾਗੀ ਢਾਡੀ ਸਾਜੇ, ਸਾਰੇ ਤੇਰੇ ਦਰੋਂ ਨਵਾਜੇ, ਕੋਈ ਨੀ ਟਲਿਆ ਤੇਰੇ ਵਾਦੇ, ਸਾਡੀ ਸੁਣ ਅਰਦਾਸ ਤੇ। ਤੇਰੇ ਘਰ ਵਿੱਚ ਕਾਹਦਾ ਘਾਟਾ, ਕਰ ਦਿਓ ਮੇਰਾ ਦਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਦਿਓ ਕਿਰਪਾ ਦਾਸ ਤੇ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਸੁਣਦੇ ਜੋ ਪ੍ਰਾਣੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਸੁਣਦੇ ਜੋ ਪ੍ਰਾਣੀ, ਕਾਕੋ ਹੰਸ ਬਣਾਉਂਦੀ ਜਾਣੀ, ਕਾਰਜ ਆਵਣ ਰਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਮੇਰਾ ਕਰ ਦਿਓ ਦਾਸ ਤੇ। ਤੇਰੇ ਘਰ ਵਿੱਚ ਕਾਹਦਾ ਘਾਟਾ, ਕਿਰਪਾ ਕਰ ਦਿਓ ਦਾਸ ਤੇ।
ਰਾਜੇ ਢਾਡੀ ਸਾਡੇ, ਸਾਰੇ ਤੇਰੇ ਦਰੋਂ ਨਵਾਜੇ, ਕੋਈ ਨਹੀਂ ਕਰਿਆ ਤੇਰੇ ਬਾਝੇ, ਸਾਡੀ ਸੁਣ ਅਰਦਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਦਿਓ ਮੇਰਾ ਦਾਸ ਤੇ। ਤੇਰੇ ਘਰ ਵਿੱਚ ਕਾਹਦਾ ਘਾਟਾ, ਕਰ ਦਿਓ ਬਖਸ਼ਿਸ਼ ਦਾਸ ਤੇ।
ਤੇਰਾ ਕਵੀ ਦਲੇਰ ਤੇ ਆਉਂਦਾ, ਤੇਰੇ ਦਰ ਤੇ ਸੀਸ ਝੁਕਾਉਂਦਾ, ਜਥਾ ਹੈ ਕਵੀਆਂ ਦਾ ਗਾਉਂਦਾ, ਜੀ ਤੇਰੇ ਵਿਸ਼ਵਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਮੇਰਾ ਕਰ ਦਿਓ ਦਾਸ ਤੇ। ਤੇਰੇ ਘਰ ਵਿੱਚ ਕੋਈ ਨਹੀਂ ਘਾਟਾ, ਕਰ ਦਿਓ ਕਿਰਪਾ ਦਾਸ ਤੇ।
ਨਾਮ ਜਪਣ ਤੇ ਵੰਡ ਛਕਣ ਦੀ ਗੱਲ ਭੁਲਾ ਬੈਠੇ। ਨਾਮ ਜਪਣ ਤੇ ਵੰਡ ਛਕਣ ਦੀ ਗੱਲ ਭੁਲਾ ਬੈਠੇ। ਆਪਣੇ ਹਿਰਦੇ ਅੰਦਰ ਪੰਜ ਚੋਰ ਵਸਾ ਬੈਠੇ। ਹੋ ਆਪਣੇ ਹਿਰਦੇ ਅੰਦਰ ਪੰਜ ਚੋਰ ਵਸਾ ਬੈਠੇ। ਗੰਗਾ ਗਈਆਂ ਹੱਡੀਆਂ ਨਾ ਮੁੜ ਕੇ ਆਉਣਗੀਆਂ। ਹੋ ਸਾਫ ਦਿਲਾਂ ਨੂੰ ਕਰਕੇ ਲੈ ਜੋ ਦਾਤਾਂ ਨਾਮ ਦੀਆਂ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੋਂ ਲੈ ਜੋ ਦਾਤਾਂ ਨਾਮ ਦੀਆਂ। ਸਾਫ ਦਿਲਾਂ ਨੂੰ ਕਰਕੇ ਲੈ ਜੋ ਦਾਤਾਂ ਨਾਮ ਦੀਆਂ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੋਂ ਲੈ ਜੋ ਦਾਤਾਂ ਨਾਮ ਦੀਆਂ। ਜੀ ਸੰਤਾਂ ਮਹਾਂਪੁਰਖਾਂ ਪਾਸੋਂ ਗੁਰੂ ਕੇ ਇਤਿਹਾਸ।